ਪਿਛਲੇ ਦਿਨੀ ਅਖਬਾਰਾਂ ਵਿੱਚ ਬਲਾਕ ਡੇਰਾ ਬੱਸੀ ਦੇ ਪਿੰਡ ਹਿਮਾਯੂਪੁਰ ਵਿੱਚ ਕੱਟੇ ਗਏ ਤਿੰਨ ਸੌ ਦਰਖਤਾਂ ਦੇ ਮਾਮਲੇ ਬਾਰੇ ਕਈ ਖਬਰਾਂ ਛਪੀਆਂ ਕਿ ਇੱਕ ਰਾਤ ਵਿੱਚ ਅਣਪਛਾਤੇ ਵਿਅਕਤੀ ਨੇ ਤਿੰਨ ਸੌ ਸਫੈਦੇ ਦੇ ਦਰਖਤ ਵੱਢ ਕੇ ਖੁਰਦ ਬੁਰਦ ਕਰ ਦਿੱਤੇ, ਜਦਕਿ ਪਿੰਡ ਵਾਸੀਆਂ ਜਾਂ ਪਿੰਡ ਦੀ ਪੰਚਾਇਤ ਨੂੰ ਕੰਨੋ ਕੰਨੀ ਖਬਰ ਨਹੀਂ ਹੋਈ। ਗੱਲ ਤਾਂ ਭਾਵੇਂ ਇਹ ਹਾਸੋਹੀਣੀ ਲੱਗਦੀ ਹੈ ਕਿ ਕੀ ਇੱਕ ਰਾਤ ਵਿੱਚ ਤਿੰਨ ਸੌ ਵੱਡੇ ਸਫੈਦੇ ਦੇ ਦਰਖਤ ਵੱਢ ਕੇ ਕੋਈ ਲੈ ਜਾ ਸਕਦਾ ਹੈ, ਪਰ ਉੱਚ ਅਧਿਕਾਰੀ, ਸਰਪੰਚ ਸਾਹਿਬ ਅਤੇ ਪਿੰਡ ਦੀ ਪੰਚਾਇਤ ਦਾ ਇਹੋ ਕਹਿਣਾ ਹੈ, ਪਿੰਡ ਦੀ ਪੰਚਾਇਤ ਨੇ ਇਹ ਸਾਰੇ ਦੋਸ਼ਾਂ ਨੂੰ ਨਕਾਰਦਿਆਂ ਨਵੀਂ ਬਣੀ ਪੰਚਾਇਤ ਨੇ ਦੁਬਾਰਾ ਜਾਂਚ ਦਾ ਭਰੋਸਾ ਦਿੱਤਾ ਹੈ। ਇਸ ਬਾਰੇ ਇੱਕ ਮਤਾ ਵੀ ਪਾਇਆ ਹੈ, ਜਿਸ ਦੀ ਕਾਪੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਇਸ ਗੱਲ ਵਿੱਚ ਕਿੰਨੀ ਕੁ ਸੱਚਾਈ ਹੈ, ਇਸ ਦੇ ਬਾਰੇ ਅੱਜ ਅਸੀਂ ਕਾਮਨ ਲੈਂਡ ਪ੍ਰੋਡਕਸ਼ਨ ਸੁਸਾਇਟੀ ਦੇ ਚੇਅਰਮੈਨ ਸਰਦਾਰ ਅਵਤਾਰ ਸਿੰਘ ਨਗਲਾ ਜੀ ਨਾਲ ਗੱਲਬਾਤ ਕਰਦੇ ਹਾਂ। ਆਓ ਦੇਖਦੇ ਹਾਂ ਚੇਅਰਮੈਨ ਸਾਹਿਬ ਨਾਲ ਹੋਈ ਗੱਲ ਵਿਸਥਾਰ ਸਹਿਤ।
ਆਪ ਦੇ ਚੈਨਲ ਦੇ ਮਾਧਿਅਮ ਰਾਹੀਂ ਸੁਣਨ ਵਾਲੇ ਸਰੋਤਿਆਂ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਇਸ ਸਫੈਦਿਆਂ ਦੇ ਮਾਮਲੇ ਬਾਰੇ ਜੋ ਪਿੰਡ ਹਿਮਾਯੂਪੁਰ ਬਲਾਕ ਡੇਰਾਬੱਸੀ ਦੇ ਵਿੱਚ ਪੈਂਦਾ ਹੈ, ਜਦੋਂ ਇਹ ਸਫੈਦੇ ਕੱਟੇ ਗਏ ਆ ਦਸੰਬਰ ਦੋ ਹਜ਼ਾਰ ਚੌਵੀ 'ਚ, ਉਸ ਸਮੇਂ ਅਖਬਾਰਾਂ 'ਚ ਖਬਰਾਂ ਪ੍ਰਕਾਸ਼ਿਤ ਹੋਈਆਂ ਸੀ। ਉਸ ਤੋਂ ਬਾਅਦ ਜਦੋਂ ਇਹਦਾ ਰੌਲਾ ਪੈਂਦਾ ਦੇਖਿਆ ਤੇ ਫਿਰ ਗ੍ਰਾਮ ਪੰਚਾਇਤ ਸਰਪੰਚ ਵੱਲੋਂ, ਪੰਚਾਂ ਵੱਲੋਂ ਰੈਜੂਲੇਸ਼ਨ ਪਾ ਕੇ ਤੇ ਅਖਬਾਰਾਂ ਦੇ ਵਿੱਚ ਜਿਹੜਾ ਹੈ ਦੱਸਿਆ ਗਿਆ ਕਿ ਰਾਤੋਂ ਰਾਤ ਕੋਈ ਤਿੰਨ ਸੌ ਪੇੜ ਚੋਰੀ ਕਰਕੇ ਜਿਹੜਾ ਕੱਟ ਕੇ ਲੈ ਗਏ ਆ, ਜਿਸ ਦੇ ਵਿੱਚ ਅਸੀਂ ਆਰ ਟੀ ਆਈ ਦੇ ਤਹਿਤ ਬੀਡੀਪੀਓ ਡੇਰਾਬੱਸੀ ਵੱਲੋਂ ਅਸੀਂ ਜਦੋਂ ਇਹਦੀ ਰਿਪੋਰਟ ਮੰਗੀ ਤੇ ਮਤੇ ਦੀ ਕਾਪੀ ਮੰਗੀ ਔਰ ਨਾਲ ਹੀ ਬੀਡੀਪੀਓ ਸਾਹਿਬ ਵੱਲੋਂ ਜਿਹੜਾ ਥਾਣਾ ਹੰਡੇਸਰਾ ਨੂੰ ਪੱਤਰ ਲਿਖਿਆ ਗਿਆ ਕਾਰਵਾਈ ਕਰਨ ਵਾਸਤੇ। ਉਸ ਤੋਂ ਬਾਅਦ ਫਿਰ ਇਹ ਅਸੀਂ ਆਰਟੀਆਈ ਦੇ ਵਿੱਚ ਜਦੋਂ ਸਾਨੂੰ ਸੂਚਨਾ ਮਿਲੀ ਤਾਂ ਫਿਰ ਸਾਡੀ ਸੰਸਥਾ ਵੱਲੋਂ ਜਿਹੜੀ ਹੈ ਦੋ ਚਾਰ ਪੱਚੀ ਨੂੰ ਸਾਨੂੰ ਆਰਟੀਆਈ 'ਚ ਰਿਪੋਰਟ ਮਿਲੀ ਸੀ ਤੇ ਨੌ ਚਾਰ ਨੂੰ ਅਸੀਂ ਆਪਣੀ ਸੰਸਥਾ ਕਾਮਨ ਲੈਂਡ ਪ੍ਰੋਟੈਕਸ਼ਨ ਸੁਸਾਇਟੀ ਦੇ ਲੈਟਰ ਪੈਡ ਤੇ ਉੱਤੇ ਐਸਡੀਐਮ ਡੇਰਾਬੱਸੀ ਔਰ ਵਿੱਤ ਕਮਿਸ਼ਨਰ ਪੰਜਾਬ ਸਰਕਾਰ, ਵਣ ਅਤੇ ਜੰਗਲੀ ਜੀਵ ਵਿਭਾਗ cum chairman state level forest committee Punjab Chandigarh, ਦੂਜਾ ਪ੍ਰਧਾਨ ਮੁੱਖ ਵਣਪਾਲ ਪੰਜਾਬ ਕਮ ਮੈਂਬਰ ਸਕੱਤਰ state level forest committee Punjab S A S Nagar, ਵਣ ਰੇਂਜ ਅਫਸਰ ਡੇਰਾਬੱਸੀ ਕਮ ਮੈਂਬਰ ਸਕੱਤਰ ਉਪ ਮੰਡਲ ਪੱਧਰੀ ਫੋਰੈਸਟ ਕਮੇਟੀ ਡੇਰਾਬੱਸੀ। ਇਸ ਦੀ ਜੋ ਪੜਤਾਲ ਐਸਡੀਐਮ ਵੱਲੋਂ ਡੀਡੀਪੀਓ ਮੋਹਾਲੀ ਜੀ ਤੋਂ ਮੰਗੀ ਗਈ ਹੈ, ਜਿਸ ਦੇ ਵਿੱਚ ਡੀਡੀਪੀਓ ਸਾਹਿਬ ਦੇ ਦਫ਼ਤਰ ਅਸੀਂ ਸੰਪਰਕ ਜਦੋਂ ਕੀਤਾ ਤਾਂ ਸਾਨੂੰ ਜਿਹੜਾ ਡੇਰਾਬੱਸੀ ਦੇ ਬੀਡੀਪੀਓ ਵੱਲੋਂ ਪੱਤਰ ਨੰਬਰ ਗਿਆਰਾਂ ਸੌ ਨੌ ਗਿਆਰਾਂ ਸੌ ਦਸ ਮਿਤੀ ਦੋ ਛੇ ਦੋ ਹਜ਼ਾਰ ਪੱਚੀ ਡੀਡੀਪੀਓ ਸਾਹਿਬ ਨੂੰ ਰਿਪੋਰਟ ਭੇਜੀ ਗਈ ਹੈ।
ਜੀ, ਤੁਹਾਨੂੰ ਮੈਂ ਤੁਹਾਡੀ ਗੱਲ ਟੋਕਦਾ ਹਾਂ, ਉਸ ਟਾਈਮ ਐਸਡੀਐਮ ਕੌਣ ਤੇ ਤੇ ਬੀਡੀਪੀਓ ਕੌਣ ਸੀ ਉਸ ਟਾਈਮ ਮੌਜੂਦਾ ਜਿਹੜੇ ਡਿਊਟੀ ਤੇ?
ਦੇਖੋ, ਐਸਡੀਐਮ ਅੱਜ ਵੀ ਉਹੀ ਹੈ। ਐਸਡੀਐਮ ਸਾਹਿਬ ਨੂੰ ਅਸੀਂ ਰਿਟਨ ਦੇ ਵਿੱਚ ਕੰਪਲੇਂਟ ਦਿੱਤੀ ਹੈ। ਐਸਡੀਐਮ ਵੱਲੋਂ ਹੀ ਡੀਡੀਪੀਓ ਮੋਹਾਲੀ ਜ਼ਿਲ੍ਹੇ ਦੇ ਜਿਹੜੇ ਅਧਿਕਾਰੀ ਹੈ ਉਹਨਾਂ ਤੋਂ ਰਿਪੋਰਟ ਮੰਗ ਲਈ ਹੈ। ਜਦੋਂ ਅਸੀਂ ਇਸ ਰਿਪੋਰਟ ਬਾਰੇ ਸੰਪਰਕ ਕੀਤਾ ਬੀਡੀਪੀਓ ਦਫ਼ਤਰ, ਉਹਨਾਂ ਵੱਲੋਂ ਕਿਹਾ ਗਿਆ ਵੀ ਅਸੀਂ ਆਪਣੀ ਰਿਪੋਰਟ ਹੈ ਜਿਹੜੀ ਉਹ ਡੀਡੀਪੀਓ ਸਾਹਿਬ ਨੂੰ ਭੇਜ ਦਿੱਤੀ ਹੈ। ਪਰ ਜਦੋਂ ਅਸੀਂ ਇਹਦਾ ਆਪਣਾ ਸ਼ਿਕਾਇਤ ਦੇ ਸੰਬੰਧ 'ਚ ਪਤਾ ਕੀਤਾ, ਇਹ ਰਿਪੋਰਟ ਜਿਹੜੀ ਭੇਜੀ ਗਈ ਹੈ ਜੋ ਪੰਚਾਇਤ ਵੱਲੋਂ ਰੈਜੂਲੇਸ਼ਨ ਪਾ ਕੇ ਇੱਕ ਬੰਦੇ ਦੇ ਉੱਤੇ ਦੱਸਿਆ ਗਿਆ, ਜਸਵਿੰਦਰ ਸਿੰਘ ਪੁੱਤਰ ਨਸੀਬ ਸਿੰਘ ਵੱਲੋਂ ਇਹ ਤਿੰਨ ਸੌ ਸਫੈਦਾ ਜਿਹੜਾ ਪੇੜ ਕੱਟੇ ਗਏ ਹਨ। ਉਹ ਬੀਡੀਪੀਓ ਡੇਰਾਬੱਸੀ ਕੋਲ ਵੀ ਉਹਨਾਂ ਦੇ ਬਿਆਨ ਦਰਜ ਹੋਏ ਹਨ। ਇਸ ਤਰ੍ਹਾਂ ਦੇਖੋ ਤੁਸੀਂ, ਪੰਚਾਇਤ ਜਦੋਂ ਜਾਗੀ ਹੈ ਵੀ ਅਖਬਾਰਾਂ 'ਚ ਖਬਰਾਂ ਲੱਗੀਆਂ ਤੇ ਪਿੰਡ ਦੀ ਪੰਚਾਇਤ ਅੱਠ ਪੰਚਾਇਤ ਮੈਂਬਰ ਹੈ, ਸਰਪੰਚ ਹੈ, ਪਿੰਡ 'ਚ ਘੱਟੋ ਘੱਟ ਪੰਜ ਸੱਤ ਸੌ ਬੰਦਾ ਰਹਿੰਦਾ ਹੈ ਤੇ ਇਸ ਤਰ੍ਹਾਂ ਸ਼ਾਮਲਾਟ ਜ਼ਮੀਨ 'ਚੋਂ ਤਿੰਨ ਸੌ ਸਫੈਦੇ ਵੱਢੇ ਜਾਣ ਰਾਤੋਂ ਰਾਤ। ਪਰ ਜਿਹੜੀ ਮੌਕੇ ਦੀ ਵੀਡੀਓਗ੍ਰਾਫੀ ਹੈ, ਫੋਟੋਆਂ ਖਿੱਚੀਆਂ ਹੋਈਆਂ ਸਫੈਦੇ ਕੱਟਦਿਆਂ ਦੀ, ਉਹ ਦਿਨ ਦੀਆਂ ਨਜ਼ਰ ਆ ਰਹੀਆਂ ਸਰੇਆਮ। ਇਸ ਤੋਂ ਬਾਅਦ ਜਦੋਂ ਇਹ ਮੁੱਦਾ ਭਖਿਆ ਤੇ ਸਰਪੰਚ ਵੱਲੋਂ ਔਰ ਪੰਚਾਂ ਵੱਲੋਂ ਜੋ ਰੈਜੂਲੇਸ਼ਨ ਪਾ ਕੇ ਬੀਡੀਪੀਓ ਨੂੰ ਦਿੱਤਾ ਗਿਆ, ਬੀਡੀਪੀਓ ਜੋ ਡੇਰਾਬੱਸੀ ਦੇ ਸੀਗੇ, ਜੋ ਲੁਧਿਆਣੇ ਵਾਲੇ ਸਕੈਂਡਲ ਦੇ ਵਿੱਚ ਹੁਣ ਮਹਿਕਮੇ ਵੱਲੋਂ ਸਸਪੈਂਡ ਕੀਤੇ ਗਏ ਆ, ਉਹਨਾਂ ਵੱਲੋਂ ਹੰਡੇਸਰਾ ਪੁਲਿਸ ਨੂੰ ਲਿਖਿਆ ਗਿਆ ਕਿ ਅਣਪਛਾਤੇ ਵਿਅਕਤੀਆਂ ਵੱਲੋਂ ਦਰਖਤ ਕੱਟੇ ਗਏ ਆ। ਤੇ ਦੱਸੋ, ਤਿੰਨ ਸੌ ਸਫੈਦਾ ਪੇੜ ਕੱਟਣਾ, ਤਿੰਨ ਸੌ ਦਾਤਣਾ ਨਹੀਂ ਤੋੜੀ ਜਾਂਦੀਆਂ ਇੱਕ ਰਾਤ 'ਚ, ਤਾਂ ਦਿਨ 'ਚ ਨਹੀਂ ਤੋੜੀ ਜਾਂਦੀਆਂ।
ਤੇ ਨਗਲਾ ਸਾਹਿਬ, ਇੱਕ ਰਾਤ ਵਿੱਚ ਜਿਹੜਾ ਤੁਸੀਂ ਤਿੰਨ ਸੌ ਸਫੈਦੇ ਦੇ ਦਰਖਤ ਕੱਟਣ ਦੀ ਗੱਲ ਕਰਦੇ ਹੋ, ਹੈ ਤਾਂ ਇਹ ਇੱਕ ਹਾਸੋਹੀਣੀ ਗੱਲ ਕਿ ਰਾਤ ਨੂੰ ਅਣਪਛਾਤੇ ਵਿਅਕਤੀ ਕੱਟ ਕੇ ਲੈ ਗਏ ਸਫੈਦੇ ਦੇ ਦਰਖਤ, ਪਰ ਪਿੰਡ ਦੀ ਪੰਚਾਇਤ ਨੂੰ ਤੇ ਉੱਥੇ ਦੇ ਰਹਿੰਦੇ ਆਮ ਲੋਕਾਂ ਨੂੰ ਕਿਸੇ ਨੂੰ ਪਤਾ ਨਹੀਂ ਲੱਗਿਆ। ਇਹ ਮਾਜਰਾ ਕੀ ਹੈ, ਇਹਦੇ ਵਿੱਚ ਸੱਚਾਈ ਕੀ ਹੈ, ਤੁਹਾਡੀ ਕੀ ਰਾਏ ਹੈ ਇਹਦੇ ਬਾਰੇ?
ਦੇਖੋ ਜੀ, ਜੋ ਮਾਜਰਾ ਇਹ ਹੈ ਤੇ ਸਰਪੰਚ ਦੇ ਬਿਆਨਾਂ ਦੇ ਆਧਾਰ ਤੇ ਉਹ ਕਹਿੰਦੇ ਵੀ ਅਸੀਂ ਰੈਜੂਲੇਸ਼ਨ ਮਤਾ ਪਾ ਕੇ ਅਸੀਂ ਕਾਰਵਾਈ ਕਰਨ ਲਈ ਲਿਖ ਦਿੱਤਾ। ਹੁਣ ਤਿੰਨ ਸੌ ਸਫੈਦੇ ਨੂੰ ਵੱਢਣ ਵਾਸਤੇ ਘੱਟੋ ਘੱਟ ਵੀ ਕਿੰਨੀ ਲੇਬਰ ਚਾਹੀਦੀ ਹੈ, ਫਿਰ ਉਹਦੇ ਨਾਲ ਮਸ਼ੀਨਰੀ, ਟਰੈਕਟਰ ਲੱਦ ਕੇ ਇੱਕ ਰਾਤ 'ਚ ਤਾਂ ਇਹ ਕੰਮ ਹੋਇਆ ਨਹੀਂ।
ਜਦੋਂ ਕਿ ਜੋ ਮੌਕੇ ਦੀ ਵੀਡੀਓਗ੍ਰਾਫੀ ਔਰ ਫੋਟੋਗ੍ਰਾਫੀ ਆ ਉਹ ਦਿਨ ਦੀ ਹੈ ਤੇ ਇਸ ਮਾਮਲੇ ਨੂੰ ਦਬਾਇਆ ਜਾ ਰਿਹਾ ਹੈ। ਇੱਕ ਬੰਦੇ ਤੇ ਪਾਇਆ ਜਾ ਰਿਹਾ ਵੀ ਪਿੰਡ ਹਿਮਾਯੂਪੁਰ ਦਾ ਜਸਵਿੰਦਰ ਸਿੰਘ ਨਸੀਬ ਸਿੰਘ ਨੇ ਤਿੰਨ ਸੌ ਸਫੈਦਾ ਰਾਤੋਂ ਰਾਤ ਕੱਟ ਲਿਆ। ਇਸ ਕਰਕੇ ਜਿਹੜਾ ਹੈ ਇਹਦੇ ਵਿੱਚ ਮਾਮਲਾ ਇਹ ਆਂਦਾ ਕਿ ਇਸ ਨੂੰ ਦਬਾਇਆ ਜਾਵੇ ਤੇ ਜੋ ਵਣ ਵਿਭਾਗ ਦੇ ਰੂਲ ਇੱਕ ਕਮੇਟੀ ਗਠਿਤ ਕੀਤੀ ਹੋਈ ਹੈ, ਜਿਸ ਦੇ ਵਿੱਚ ਐਸਡੀਐਮ ਸਾਹਿਬ ਬਲਾਕ ਦੇ ਖੁਦ ਜ਼ਿੰਮੇਵਾਰ ਅਫਸਰ ਹਨ।
ਜਸਵਿੰਦਰ ਸਿੰਘ ਜਿਹੜੇ ਹੈਗੇ ਆ, ਉਹ ਉਸੇ ਪਿੰਡ ਦੇ ਹੈਗੇ, ਕਿਸੇ ਹੋਰ ਪਿੰਡ ਦੇ ਜਿਹੜੇ?
ਉਸੇ ਪਿੰਡ ਦੇ, ਹਿਮਾਯੂਪੁਰ ਪਿੰਡ ਦੇ ਆ, ਜਿਨ੍ਹਾਂ ਬੀਡੀਪੀਓ ਦੇ ਦਫ਼ਤਰ ਜਾ ਕੇ ਬਿਆਨ ਦਿੱਤਾ ਕਿ ਇਸ ਸਫੈਦੇ ਮੈਂ ਕੱਟੇ ਆ। ਇਸ ਤਰ੍ਹਾਂ ਕੋਈ ਬੰਦਾ ਪੰਚਾਇਤ ਦੀ ਮਨਜ਼ੂਰੀ ਤੋਂ ਬਿਨਾਂ ਜਾਂ ਪੰਚਾਇਤ ਦੀ ਖੁੱਲੀ ਬੋਲੀ ਤੋਂ ਬਿਨਾਂ, ਬਿਨਾਂ ਪੰਚਾਇਤ ਬੀਡੀਪੀਓ ਨੇ ਸਰਕਾਰ ਦੀ ਮਨਜ਼ੂਰੀ ਤੋਂ ਬਿਨਾਂ ਵਣ ਵਿਭਾਗ ਤੋਂ ਪ੍ਰਵਾਨਗੀ ਲੈਣੀ ਪੈਂਦੀ ਹੈ ਵੀ ਅਸੀਂ ਕੋਈ ਦਰਖਤ ਜੇ ਆਪਣੀ ਜ਼ਮੀਨ 'ਚ ਵੀ ਖੜਾ, ਇਹ ਤਾਂ ਫਿਰ ਵੀ ਪੰਚਾਇਤ ਦੀ ਜ਼ਮੀਨ ਹੈ, ਤਿੰਨ ਸੌ ਸਫੈਦਾ। ਹਰ ਖੁਦ ਆਪਣੇ ਮਤੇ ਵਿੱਚ ਦੱਸ ਰਿਹਾ ਵੀ ਤਿੰਨ ਸੌ ਜਿਹੜੇ ਮੁੰਡ ਵੀ ਖੜੇ ਆ ਵੀ ਉਹਨਾਂ ਦਾ ਵੀ ਪੰਚਾਇਤ ਨੂੰ ਖਤਰਾ ਹੈ ਵੀ ਕੋਈ ਉਹ ਵੀ ਰਾਤ ਨੂੰ ਨਾ ਪੱਟ ਲੈ ਜਾਣ।
ਇਸ ਤੇ ਪ੍ਰਸ਼ਾਸਨ ਨੇ ਕੀ ਕਾਰਵਾਈ ਕੀਤੀ ਹੈ?
ਨਗਲਾ
ਪੁਲਿਸ ਨੇ ਕੋਈ ਕਾਰਵਾਈ ਕੀਤੀ ਉਹਨਾਂ ਦੇ ਉੱਤੇ?
ਦੇਖੋ ਜੀ, ਨਾ ਤਾਂ ਕੀਤੀ ਪੁਲਿਸ ਨੇ ਜੋ ਕਾਰਵਾਈ ਬੀਡੀਪੀਓ ਵੱਲੋਂ ਬਣਦੀ ਸੀ ਕਰਨੀ, ਜਦੋਂ ਕਿ ਇਸ ਪੰਚਾਇਤ ਨੇ ਜਿਸ ਹਿਸਾਬ ਨਾਲ ਲਿਖਿਆ ਵੀ ਅਣਪਛਾਤੇ ਲੈ ਗਏ, ਬੀਡੀਪੀਓ ਨੇ ਉਵੇਂ ਚਿੱਠੀ ਥਾਣਾ ਹੰਡੇਸਰਾ ਨੂੰ ਲਿਖਤੀ। ਥਾਣਾ ਹੰਡੇਸਰਾ ਨੂੰ ਜਿਹੜੀ ਚਿੱਠੀ ਗਈ ਹੈ, ਐਸਐਚਓ ਤੇ ਉਹਨੇ ਕੀ ਇਨਵੈਸਟੀਗੇਸ਼ਨ ਕੀਤੀ ਹੈ, ਕੀ ਪੜਤਾਲ ਕੀਤੀ ਹੈ? ਇਹ ਇਕੱਲੇ ਇੱਕ ਬੰਦੇ ਦਾ ਕੰਮ ਨਹੀਂ ਹੈ ਵੀ ਇੱਕ ਇੱਕ ਰਾਤ ਦੇ ਵਿੱਚ ਤਿੰਨ ਸੌ ਸਫੈਦਾ ਕੱਟ ਲੈ ਜਾਵੇ। ਤੇ ਹੁਣ ਇਹਦੇ ਵਿੱਚ ਜੇ ਆਮ ਬੰਦਾ ਵੀ ਹੁਣ ਦਾਤਣਾ ਵਿਕਦੀਆਂ, ਦਾਤਣਾ ਵਾਲਾ ਬੰਦਾ ਵੀ ਤਿੰਨ ਸੌ ਦਾਤਣ ਦਿਨ ਚ ਤਿਆਰ ਨਹੀਂ ਕਰ ਸਕਦਾ।
ਨਗਲਾ ਸਾਹਿਬ, ਹੁਣ ਅੱਗੇ ਤੁਹਾਡੀ ਕੀ ਰਣਨੀਤੀ ਹੈ ਇਸ ਸਫੈਦਿਆਂ ਬਾਰੇ? ਇਹਦੀ ਕਾਰਵਾਈ ਹੈ, ਤੁਸੀਂ ਅੱਗੇ ਕਾਰਵਾਈ ਕੋਈ ਕਰ ਰਹੇ ਆ?
ਮੇਰੀ ਡੀਡੀਪੀਓ ਸਾਹਿਬ ਨਾਲ ਗੱਲ ਹੋਈ ਸੀ ਵੀ ਅਸੀਂ ਇਸ ਤਰ੍ਹਾਂ ਐਸਡੀਐਮ ਡੇਰਾਬੱਸੀ ਨੂੰ ਸ਼ਿਕਾਇਤ ਕੀਤੀ ਹੋਈ ਹੈ ਵੀ ਉਹਦੀ ਪੜਤਾਲ ਲਈ ਤੁਸੀਂ ਜੋ ਰਿਪੋਰਟ ਬਣਾਣੀ ਹੈ ਉਹ ਸਾਡੀ ਸ਼ਿਕਾਇਤ ਨੂੰ ਵਾਚ ਕੇ ਫੇਰ ਰਿਪੋਰਟ ਬਣਾਇਓ। ਤੇ ਡੀਡੀਪੀਓ ਸਾਹਿਬ ਸ਼ੁੱਕਰਵਾਰ ਨੂੰ ਹਾਈ ਕੋਰਟ ਕੋਈ ਕੇਸ ਸੀਗਾ ਉੱਥੇ ਸੀ, ਅੱਜ ਉਹਨਾਂ ਦੀ ਹੈੱਡ ਆਫਿਸ ਮੀਟਿੰਗ ਸੀ। ਮੈਂ ਦਫ਼ਤਰ ਜਦੋਂ ਜਾ ਕੇ ਆਇਆ ਪਤਾ ਲੱਗਿਆ ਬੀਡੀਪੀਓ ਦੀ ਰਿਪੋਰਟ ਦੇ ਅਨੁਸਾਰ ਜੋ ਅਸੀਂ ਡੇਰਾਬੱਸੀ ਤੋਂ ਪਤਾ ਕੀਤਾ ਸੀ, ਆਰਟੀਆਈ ਦੇ ਵਿੱਚ ਰਿਪੋਰਟ ਮੰਗੀ ਹੈ, ਉਹਦੇ ਆਧਾਰ ਤੇ ਜਿਵੇਂ ਪੰਚਾਇਤ ਨੇ ਲਿਖ ਕੇ ਦਿੱਤਾ ਅਣਪਛਾਤੇ, ਇਸੇ ਤਰ੍ਹਾਂ ਉਸ ਤੇ ਬੀਡੀਪੀਓ ਨੇ ਕਾਰਵਾਈ ਕੀਤੀ ਹੈ। ਤੇ ਹੰਡੇਸਰਾ ਪੁਲਿਸ ਦਾ ਕੋਈ ਹਵਾਲਾ ਨਹੀਂ ਵੀ ਹੰਡੇਸਰਾ ਪੁਲਿਸ ਨੇ ਇਹਦੇ ਤੇ ਕੀ ਕਾਰਵਾਈ ਕੀਤੀ ਹੈ। ਮੈਂ ਤਾਂ ਮੰਗ ਕਰਦਾ ਪੰਜਾਬ ਸਰਕਾਰ ਤੋਂ, ਜਿਹੜੇ ਇਹੋ ਜਿਹੇ ਅਫਸਰ ਜਾਂ ਗ੍ਰਾਮ ਪੰਚਾਇਤ ਦੇ ਸਰਪੰਚ ਪੰਚ ਹੈ, ਜਿਹੜੇ ਕਾਨੂੰਨ ਦੀ ਉਲੰਘਣਾ ਕਰਦੇ ਆ, ਨਿਯਮਾਂ ਦੀ ਉਲੰਘਣਾ ਕਰਦੇ ਆ, ਉਹਨਾਂ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਤਾਂ ਜੋ ਇਹ ਭ੍ਰਿਸ਼ਟ ਅਧਿਕਾਰੀ ਸਰਪੰਚਾਂ ਪੰਚਾਂ ਨੂੰ ਤੇ ਪ੍ਰਸ਼ਾਸਨ ਅਧਿਕਾਰੀਆਂ ਦੇ ਖਿਲਾਫ ਕਾਰਵਾਈ ਹੋਵੇ।